ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਪਰ। ਅੱਜ ਆਪਾਂ ਲੈ ਕੇ ਆਏ ਹਾਂ ਮੱਕੀ ਦਾ ਅਚਾਰ ਪਾਉਣ ਵਾਲੇ ਹੜੰਬੇ ਦੀ ਵੀਡੀਓ। ਇਹ ਹੜੰਬਾ ਬਸੰਤ ਮੋਗਾ ਇੰਡਸਟਰੀਜ਼ ਦਾ ਬਣਿਆ ਹੋਇਆ ਹੈਗਾ। ਇੱਕ ਸੀਜ਼ਨ ਚੱਲਿਆ ਹੋਇਆ ਹੜੰਬਾ ਗਾ ਇਹ। ਗੇਅਰ ਇਹਦਾ ਬਿਲਕੁਲ ਨਵਾਂ ਲੱਗਿਆ ਹੋਇਆ ਹੈਗਾ, ਟਾਇਰ ਨਵੇਂ ਨੇਗੇ ਤੇ ਬਾਕੀ ਹੜੰਬੇ ਦੇ ਬਾਸਕਟ ਵੀ ਲੱਗੀ ਹੋਈ ਹੈਗੀ। ਟੋਕਾ ਟੂਕਾ ਐਨ ਇੱਕ ਨੰਬਰ ਦਾ ਕੰਮ ਆ ਹੜੰਬੇ ਦਾ। ਇਹ ਹੁਣ ਵੀਰ ਹੋਰਾਂ ਨੇ ਸੇਲ ਕਰਨਾ ਗਾ। ਇਹ ਹੜੰਬਾ ਪਿੰਡ ਫਲੇੜਾ, ਜ਼ਿਲ੍ਹਾ ਸੰਗਰੂਰ, ਉੱਥੇ ਖੜ੍ਹਾ ਗਾ। ਤੇ ਆ ਵੀਰ ਹੋਰਾਂ ਦਾ ਨੰਬਰ ਆ ਸਕਰੀਨ ਉੱਪਰ, ਇਹ 'ਤੇ ਸੰਪਰਕ ਕਰ ਲਿਓ ਜਿਹਨੇ ਵੀ ਖਰੀਦਣਾ ਹੋਵੇ। ਡਿਮਾਂਡ ਵੀਰ ਹੋਰੀ ਫੋਨ 'ਤੇ ਕਰਨਗੇ। ਮੁੱਲ ਇਹਦਾ ਵੀਰ ਹੋਰੀ ਫੋਨ ਦੇ ਉੱਤੇ ਦੱਸਣਗੇ। ਟੋਕੇ ਟੂਕੇ ਦੀ ਗਾਰੰਟੀ ਐਨ। ਮੋਗੇ ਵਾਲਾ ਹੜੰਬਾ ਗਾ, ਇੱਕ ਸੀਜ਼ਨ ਚੱਲਿਆ ਹੋਇਆ, ਰੰਗ ਰੁੰਗ ਜਮਾਂ ਐਨ ਓਕੇ ਪਿਆ। ਕਿਉਂ ਇੱਕ ਸੀਜ਼ਨ ਦੇ ਵਿੱਚ ਕੀ ਹੁੰਦਾ ਗਾ, ਕੁਛ ਨਹੀਂ ਹੁੰਦਾ ਹੜੰਬੇ ਨੂੰ। 855 ਟਰੈਕਟਰ ਉੱਤੇ 540 ਚੱਕਰਾਂ ਦੇ ਉੱਪਰ ਚੱਲਿਆ ਹੋਇਆ ਹੜੰਬਾ ਗਾ। ਆਹ ਚੱਲਦਾ ਦਿਖਾ ਦਿੰਦੇ ਆ, 20-25 ਬੰਦੇ ਲੇਬਰ ਦੇ ਉੱਤੇ ਭਾਲਦਾ ਇਹ। ਆਹ ਦੇਖੋ, ਕੰਮ ਕੁੰਮ ਐਨ ਓਕੇ, 7-7 ਕਿੱਲੇ ਟੁੱਕ ਦਿੰਦਾ ਜੇ ਲੇਬਰ ਸਹੀ ਹੋਵੇ, 6-6 7-7 ਕਿੱਲੇ ਸ਼ਾਮ ਤੱਕ ਐਨ ਓਕੇ ਆ। ਬਾਕੀ ਜੇ ਕਿਸੇ ਮਿੱਤਰ ਨੂੰ ਪਸੰਦ ਆ ਤਾਂ ਉਹ ਸਕਰੀਨ ਉੱਤੇ ਚੱਲਦੇ ਨੰਬਰ 'ਤੇ ਸੰਪਰਕ ਕਰਕੇ ਵੀਰ ਹੋਰਾਂ ਨਾਲ ਗੱਲਬਾਤ ਕਰ ਸਕਦਾ ਗਾ, ਖਰੀਦ ਸਕਦਾ ਹੈ। ਧੰਨਵਾਦ ਜੀ।